ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਮੈਂ ਤੁਹਾਡੇ ਨਾਲ ਕੋਈ ਕਹਾਣੀ ਨਹੀਂ, ਅੱਜ ਤੁਹਾਡੇ ਨਾਲ ਮੈਂ ਇੱਕ ਸੱਚ ਸਾਂਝਾ ਕਰਨ ਆਇਆ ਹਾਂ। ਅਜਿਹਾ ਸੱਚ ਜੋ ਉਸ ਹਰ ਇਨਸਾਨ ਦੀ ਜ਼ਿੰਦਗੀ ਵਿੱਚ ਵਾਪਰਦਾ ਹੈ ਜੋ ਕੁਝ ਵੱਡਾ ਕਰਨਾ ਚਾਹੁੰਦਾ ਹੈ, ਪਰ ਹਾਲਾਤ ਉਸ ਦਾ ਹਰ ਰੋਜ਼ ਟੈਸਟ ਲੈਂਦੇ ਹਨ। ਦੋਸਤੋ, ਕਾਮਯਾਬੀ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ। ਜੋ ਲੋਕ ਤੁਹਾਨੂੰ ਅੱਜ ਚਮਕਦੇ ਦਿਖਾਈ ਦੇ ਰਹੇ ਹਨ, ਉਹਨਾਂ ਨੇ ਵੀ ਕਈ ਰਾਤਾਂ ਅੱਖਾਂ ਵਿੱਚ ਹੰਝੂ ਭਰ ਕੇ ਗੁਜ਼ਾਰੀਆਂ ਹੁੰਦੀਆਂ ਹਨ। ਕੋਈ ਤੁਹਾਡੀ ਮਿਹਨਤ ਨਹੀਂ ਦੇਖਦਾ, ਲੋਕ ਸਿਰਫ ਤੁਹਾਡਾ ਨਤੀਜਾ ਦੇਖਦੇ ਹਨ। ਇਸ ਲਈ ਹਮੇਸ਼ਾ ਯਾਦ ਰੱਖੋ, ਜਦੋਂ ਤੱਕ ਤੁਹਾਨੂੰ ਨਤੀਜਾ ਨਹੀਂ ਮਿਲਦਾ, ਉਦੋਂ ਤੱਕ ਹੌਸਲਾ ਹਾਰਨਾ ਸਭ ਤੋਂ ਵੱਡੀ ਗਲਤੀ ਹੈ। ਦੋਸਤੋ, ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਉਸ ਨੂੰ ਸਭ ਕੁਝ ਗਲਤ ਲੱਗਦਾ ਹੈ। ਨਾ ਪੈਸਾ, ਨਾ ਸਪੋਰਟ, ਆਪਣੇ ਖੁਦ ਵੀ ਉਸ ਤੇ ਸ਼ੱਕ ਕਰਨ ਲੱਗ ਪੈਂਦੇ ਹਨ। ਉਦੋਂ ਸਿਰਫ ਦੋ ਹੀ ਰਾਸਤੇ ਹੁੰਦੇ ਹਨ। ਇੱਕ ਰਾਹ ਰੋ ਕੇ ਹਾਰ ਮੰਨ ਲੈਣਾ, ਦੂਜਾ ਰਾਹ ਚੁੱਪ ਕਰਕੇ ਮਿਹਨਤ ਕਰਨਾ। ਜਿਹੜੇ ਲੋਕ ਦੂਜਾ ਰਾਹ ਚੁਣਦੇ ਹਨ, ਇਤਿਹਾਸ ਉਹਨਾਂ ਦਾ ਨਾਮ ਹਮੇਸ਼ਾ ਯਾਦ ਰੱਖਦਾ ਹੈ। ਦੋਸਤੋ, ਤੁਹਾਡੀ ਜ਼ਿੰਦਗੀ ਉਦੋਂ ਬਦਲੇਗੀ ਜਦੋਂ ਤੁਸੀਂ ਖੁਦ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋਗੇ। ਲੋਕ ਕੀ ਕਹਿੰਦੇ ਹਨ, ਇਹ ਮਹੱਤਵਪੂਰਨ ਨਹੀਂ ਹੈ। ਮਹੱਤਵਪੂਰਨ ਇਹ ਹੈ ਤੁਸੀਂ ਖੁਦ ਆਪਣੇ ਆਪ ਨੂੰ ਕੀ ਕਹਿੰਦੇ ਹੋ। ਹਰ ਰੋਜ਼ ਸਵੇਰੇ ਆਪਣੇ ਆਪ ਨੂੰ ਕਹੋ, ਮੈਂ ਹਾਰ ਨਹੀਂ ਮੰਨਾਂਗਾ, ਮੈਂ ਕੁਝ ਬਣ ਕੇ ਦਿਖਾਵਾਂਗਾ। ਦੋਸਤੋ, ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ, ਜੇ ਅੱਜ ਦਰਦ ਹੈ ਤਾਂ ਕੱਲ ਇੱਜ਼ਤ ਵੀ ਹੋਏਗੀ। ਚੁੱਪ ਰਹੋ, ਮਿਹਨਤ ਕਰਦੇ ਰਹੋ, ਸਮਾਂ ਇੱਕ ਦਿਨ ਆਪ ਬੋਲੇਗਾ। ਮੇਰੀ ਵੀਡੀਓ ਨੇ ਜੇ ਤੁਹਾਨੂੰ ਇੱਕ ਕਦਮ ਵੀ ਹਿੰਮਤ ਦਿੱਤੀ ਹੋਵੇ ਤਾਂ ਇਸ ਨੂੰ ਲਾਈਕ ਕਰਿਓ ਅਤੇ ਕਮੈਂਟ ਕਰਿਓ ਕਿ ਮੈਂ ਹਾਰ ਨਹੀਂ ਮੰਨਾਂਗਾ। ਮੈਂ ਫਿਰ ਮਿਲਾਂਗਾ। ਧੰਨਵਾਦ।